ਠੰਡੀ ਸੀਲੀ ਬਾਈ ਦੇ ਲੈ, ਜਿਵੇਂ ਮਰਜ਼ੀ ਗਾਈਆਂ ਵਾਂਗੂ ਹੱਥ ਫੇਰੀ ਚੱਲ।
ਅੱਛਾ।
ਲੈ।
ਲੈ ਸੱਜਣੋ, ਇਹਦਾ ਗਾਂ ਵਾਲਾ ਕੰਮ ਹੀ ਆ, ਉਹ ਠੰਡੀ ਸੀਲ ਬਾਲੀ ਆ, ਨਹੀਂ ਜਾਨਵਰ ਹੱਥ ਬਾਈ ਐ ਲਾਉਣ ਨਹੀਂ ਦਿੰਦਾ ਹਨਾ ਲੇਵੇ ਦੇ।
ਠੰਡੀ।
ਲੈ ਬਾਕੀ ਬਾਈ ਤੋਂ ਰੇਟ ਕਰਾਉਣੇ ਇਹਦਾ ਰੇਟ ਹੁਣ ਕੀ। ਸਤਿ ਸ਼੍ਰੀ ਅਕਾਲ ਜੀ, ਕਿਸਾਨ ਪਸ਼ੂ ਪਾਲਕ ਤੇ ਤੁਹਾਡਾ ਸਵਾਗਤ ਹੈ। ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਲੱਗੇ ਹਾਂ ਆਪਾਂ ਪਿੰਡ ਮਾਨਕੀ, ਜ਼ਿਲ੍ਹਾ ਮਰੇਲਕੋਟਲਾ। ਜੇ ਗੱਲ ਕਰ ਲੈਣਾ ਸੱਜਣਾ ਇਹਨਾਂ ਪਿੰਡਾਂ ਦੀ ਮੈਂ ਸੱਜਣੋ, ਇਹ ਪਿੰਡ ਨਾ ਪਹਿਲਾਂ ਸਾਡੇ ਸੰਗਰੂਰ ਜ਼ਿਲ੍ਹੇ ਦੇ ਪਿੰਡ ਨੇ, ਹੁਣ ਮਰੇਲਕੋਟਲਾ ਜ਼ਿਲ੍ਹਾ ਹੋਣ ਕਰਕੇ ਇਹ ਪਿੰਡ ਮਰੇਲਕੋਟਲੇ ਜ਼ਿਲ੍ਹੇ 'ਚ ਆ ਗਏ। ਤੇ ਅੱਜ ਇੱਕ ਘਰੇਲੂ ਕਿਸਾਨ ਦੇ ਘਰੋਂ ਝੋਟੀ ਦਿਖਾਵਾਂਗੇ, ਜਿਹੜੀ ਸਾਹਮਣੇ ਤੁਹਾਨੂੰ ਸੱਜਣੋ ਕੈਮਰੇ 'ਚ ਨਜ਼ਰ ਆ ਰਹੀ ਆ। ਤੀਜਾ ਸੂਆ ਸੂੰਦੀ ਆ, ਸੂਣ 'ਚ ਨਾ ਇੱਕ ਹਫ਼ਤਾ ਹਜੇ ਕੱਢਦੀ ਆ। ਤੇ ਬਾਕੀ ਝੋਟੀ ਦੇ ਰਿਕਾਰਡ ਵੀ ਚੰਗੇ ਨੇ ਸੱਜਣੋ। ਆਜੋ ਬਾਈ ਨਾਲ ਕਰਾਉਂਦੇ ਆ ਗੱਲਬਾਤ ਤੇ ਸਾਰੀ ਡਿਟੇਲ ਆਪਾਂ ਬਾਈ ਤੋਂ ਜਾਣ ਲਾਂਗੇ। ਆਜੋ ਬਾਈ।
ਬਾਈ ਸਤਿ ਸ੍ਰੀ ਅਕਾਲ।
ਹੋਰ ਬਾਈ ਜੀ ਕੀ ਹਾਲ ਚਾਲ ਹੈ?
ਸਤਿ ਸ੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਠੀਕ। ਹਾਂ, ਪਿੰਡ ਕਿਹੜਾ ਜੀ?
ਮਾਨਕੀ ਜੀ।
ਪਿੰਡ ਮਾਨਕੀ, ਜ਼ਿਲ੍ਹਾ ਮਰੇਲਕੋਟਲਾ, ਪਹਿਲਾਂ ਸੰਗਰੂਰ ਜ਼ਿਲ੍ਹਾ ਦੀ ਹੈ ਜੀ।
ਹਾਂਜੀ, ਪਹਿਲਾਂ ਸੰਗਰੂਰ ਸੀਗਾ ਜੀ।
ਅੱਛਾ, ਇਹ ਕਿਹੜਾ ਸੂਆ ਸੂੰਦੀ ਆ ਝੋਟੀ?
ਇਹ ਤੀਜੇ ਸੂਏ ਸੂੰਦੀ ਆ ਜੀ, ਹਜੇ ਹਫਤਾ ਕੱਢ ਜੂ ਜੀ।
ਹਫਤਾ ਕੱਢ ਜੂ। ਦੂਜੇ ਸੂਏ ਦਾ ਬਾਈ ਜੇ ਆਪਾਂ ਗੱਲ ਕਰ ਲਈਏ, ਦੁੱਧ ਦਾ ਕੀ ਰਿਕਾਰਡ ਜਾ ਰਿਹਾ ਇਹਦਾ, ਵੀ ਕਿੰਨਾ ਕੁ ਦੁੱਧ ਕੱਢੂ?
16 ਕਿਲੋ ਦੁੱਧ ਚੋਇਆ ਜੀ ਅਸੀਂ।
ਹਾਂ, ਜਾਣਕਾਰੀ ਜਮਾ ਜੈਨੂਅਨ ਦੇਈ ਸੱਜਣੋ, ਦੇਖ ਜਾਣਕਾਰੀ ਵੱਧ ਘੱਟ ਨਾ ਨਹੀਂ।
ਹਾਂ ਹਾਂ ਜੀ, ਹਾਂ ਜੀ।
16 ਕਿਲੋ ਦੁੱਧ ਆਪਾਂ ਨੇ ਚੋਇਆ ਇਹਦੇ ਥੱਲੋਂ।
ਨਾ ਨਾ,
ਅੱਛਾ, 16 ਕਿਲੋ ਦੁੱਧ ਦੂਜੇ ਸੂਏ ਸੱਜਣੋਂ ਚੋਇਆ ਬਾਈ ਦੇ ਦੱਸਣ ਮੁਤਾਬਕ।
ਇਹ ਤਾਂ ਬਾਈ ਜੀ ਵੇਚਣੀ ਨਹੀਂ ਸੀ, ਬੱਚੇ ਚਲੇ ਗਏ ਬਾਹਰ, ਉਹਦੇ ਕਰਕੇ ਜੋ ਕਹਿੰਦੇ ਵੀ ਚੱਲ ਤੈਂ ਕਰਨਾ ਵੀ ਕੀ ਆ ਸਾਡੇ ਪਰ, ਬੀਬੀ ਜਾ ਆਜੋ ਤੇਰਾ ਹੁਣ ਸੂੰਦੀ ਆ ਵੀ ਚੱਲ। ਹਾਂ ਹਾਂ ਜੀ, ਹਾਂ ਜੀ।
ਅੱਛਾ, ਤੈਂ ਵੀ ਜਾਣਾ ਬਾਹਰ ਕੇ, ਉਹ ਇੱਥੇ ਕੌਣ ਰਹੂ ਸੱਜਣੋ ਜੇ ਤੁਸੀਂ ਸਾਰੀ ਬਾਹਰੇ ਵਾਗੇ।
ਚੱਲ ਇੱਥੇ ਹੈਗੇ ਜੀ ਭਾਈ ਹੈਗੇ ਦੂਜੇ। ਹਾਂਜੀ,
ਅੱਛਾ, ਔਰ ਤੇਰੀ ਹੈਗੀ ਆ ਝਾਕ ਵੀ ਜਹਾਜ਼ ਤੇ ਕਿਹੜਾ ਲਾ ਕੇ ਆਉਣਾ ਕਿਹੜਾ।
ਹਾਂ ਹਾਂ, ਲਾਵਾਂਗੇ ਜੀ। ਹਾਂਜੀ ਹਾਂਜੀ, ਹਾਂ ਹਾਂ
ਲੈ ਸੱਜਣੋ, ਬਾਈ ਕਹਿੰਦਾ ਨਾ ਜਾਣਾ ਯਾਰ ਜਹਾਜ਼ ਚੜ ਕੇ, ਬਾਹਰ ਜਾਣ ਦੇ ਕਾਰਨ ਹੀ ਬਾਈ ਕਹਿੰਦਾ ਆਪਾਂ ਝੋਟੀ ਸੇਲ ਕਰਦੇ ਆ, ਇਹ ਵੀ ਓਦਾਂ ਸੇਲ ਕਰਨਾ ਕੋਈ ਮੂਡ ਨਹੀਂ ਹੈਗਾ ਦੀ ਝੋਟੀ ਦਾ। ਤੇ 16 ਕਿਲੋ ਦੂਜੇ ਸੂਏ ਦਾ ਰਿਕਾਰਡ ਆ, ਵੀ ਇਸ ਵਾਰੀ ਮਾੜਾ ਮੋਟਾ ਵਧਣ ਦੀ ਉਮੀਦ ਹੈਗੀ।
ਹਾਂ ਹਾਂ ਜੀ, ਹਾਂ, ਵਧੂ 20 ਤੇ ਜਾਊ ਜੀ ਇੱਕ ਵੈਸੇ ਝੋਟੀ ਦੱਸੂ ਜੀ ਤੁਹਾਨੂੰ।
ਅੱਛਾ, ਨਾ ਝੋਟੀ ਸੱਜਣੋ ਚੰਗੀ ਆ, ਲੈ ਇੱਕ ਵਾਰੀ ਖੋਲ ਕੇ ਤੋਰ ਦੇ ਬਾਈ ਐਨੂੰ ਬਾਹਰ ਨੂੰ।
ਤੋਰਦਾ ਜੀ।
ਬਾਕੀ ਨਾ ਜਦੋਂ ਤੁਰੂਗੀ ਸੱਜਣੋ ਉਦੋਂ ਜੱਜਮੈਂਟ ਕਰ ਲਿਓ। ਬਾਕੀ ਉਹੀ ਗੱਲ ਆ ਵੀ ਝੋਟੀ ਦੀ ਜਾਤ ਕੁਆਲਿਟੀ ਚੰਗੀ ਆ ਤੇ ਕੱਦ ਕਾਠ ਵੀ ਚੰਗਾ ਤੇ ਹੈਗੀ ਵੀ ਚੌੜੇ ਢਾਂਚੇ ਦੀ ਆ, ਲੰਬਾਈ ਲੰਬੂਈ ਬਹੁਤ ਆ ਝੋਟੀ ਦੀ। ਬੋਝ ਕੇ ਤੋਰਦੀ, ਲਵੋ ਫੜ ਕੇ ਡਰ ਨਾ ਜਾਵੇ,
ਨਹੀਂ ਨਹੀਂ, ਮੇਰੇ ਡਰਨ ਵਾਲੀ ਤਾਂ ਹੈ ਨਹੀਂ, ਇਹ ਖੁੱਲੀ ਖੁੱਲੀ ਛੱਡ ਦੇ ਚਾਹੇ, ਡਰਨ ਵਾਲੀ ਨਹੀਂ।
ਐ ਨੂੰ ਤੋਰ ਦੇ ਪਰਾਂ ਨੂੰ ਬਾਈ। ਅੱਛਾ, ਲੈ ਸੱਜਣੋ ਉਹੀ ਗੱਲ ਆ ਵੀ ਅੱਜ ਨਾ ਘਰੇਲੂ ਕਿਸਾਨ ਦੇ ਘਰੋਂ ਤੁਹਾਨੂੰ ਝੋਟੀ ਦਿਖਾ ਰਿਹਾ। ਇੱਕ ਹਫ਼ਤਾ ਝੋਟੀ ਹਜੇ ਕੱਢਦੀ ਆ, ਕੱਚੀ ਆ, ਹਫ਼ਤੇ 10 ਦਿਨ ਦੀ। ਇੱਥੇ ਤੋਂ ਬੋਡੀ ਸਟਰਕਚਰ ਦੇਖ ਸਕਦੇ ਹੋ ਇਹਦਾ, ਉੱਤੋਂ ਪੂਰੇ ਚੌੜੇ ਪਿੱਠ ਪੁੜੇ ਦੀ ਆ ਤੇ ਹੈਗੀ ਵੀ ਸੱਜਣੋ ਬਰੀਕ।
ਸੀਲੀ ਝੋਟੀ ਆ, ਜਿੱਥੇ ਮਰਜ਼ੀ ਖੁੱਲੀ ਖੜੀ ਰਹੇ ਜੀ, ਕੋਈ ਉਹ ਨਹੀਂ।
ਤੇ ਬਾਕੀ ਉਹੀ ਗੱਲ ਆ ਵੀ ਦੁੱਧ ਦਾ ਰਿਕਾਰਡ ਵੀ ਚੰਗਾ ਬਾਈ ਦੇ ਦੱਸਣ ਮੁਤਾਬਕ। ਤੇ ਇੱਥੇ ਤੋਂ ਨਾ ਅੱਗੇ ਤੋਂ ਲੇਵਾ ਦੇਖ ਸਕਦੇ ਹੋ, ਥਣ ਥਨੌੜ ਦੇਖ ਸਕਦੇ ਹੋ ਸੱਜਣੋ, ਮੁੱਠੀ ਦੀ ਚਬਾਈ ਵਾਲਾ ਥਣ ਲੱਗਿਆ। ਇਹਨੂੰ ਵੀ ਚਲਾ ਦੇ, ਲੰਬੀ ਚਲਾ ਦੇ ਬਾਈ। ਉੱਤੋਂ ਪਿੱਠ ਪੁੜਾ ਦੇਖ ਸਕਦੇ ਹੋ, ਪੂਰੇ ਚੌੜੇ ਪਿੱਠ ਪੁੜੇ ਦੀ ਆ, ਬਰੀਕੀਆਂ ਝੋਟੀ 'ਚ ਚੰਗੀਆਂ ਨੇ ਸੱਜਣੋ। ਦੁੱਧ ਜੇ 16 ਕਹਿੰਦਾ ਬਾਈ, 17 18 ਦੁੱਧ, 17 18 ਕਿਲੋ ਦੁੱਧ ਇਸ ਵਾਰੀ ਬੜੇ ਆਰਾਮ ਨਾਲ ਪਾ ਦੂਗੀ। ਤੇ ਇੱਥੇ ਤੋਂ ਉਹਦੀ ਲੰਬਾਈ ਲੰਬੂਈ ਦੇਖ ਸਕਦੇ ਹੋ, ਤੇ ਜਾਤ ਜੂਤ ਵੀ ਝੋਟੀ ਦੀ ਸੱਜਣੋ ਚੰਗੀ ਆ, ਤੇ ਲੰਬਾਈ ਲੰਬੂਈ ਵੀ ਬਹੁਤ ਆ, ਤੇ ਥਣ ਥੁਣ ਵੀ ਚੰਗਾ ਲੱਗਿਆ। ਇੱਥੇ ਥੱਲੇ ਤੋਂ ਤੁਹਾਨੂੰ ਮੈਂ ਲੇਵਾ ਦਿਖਾ ਦਾਂ। ਇੱਕ ਹਫ਼ਤਾ 10 ਦਿਨ ਕੱਢ ਜੂਗੀ। ਬੰਨ ਦੋ ਬਾਈ, ਬਸ ਬੰਨ ਲਓ ਜੀ, ਮੋੜ ਲਓ, ਘੁਮਾ ਲਓ।
ਆ ਜਾਓ ਜੀ।
ਹਫਤਾ ਬਾਈ ਦੇ ਦੱਸਣ ਮੁਤਾਬਕ ਇਹਦੇ ਦਿਨ ਪੂਰੇ ਹੋਣ ਚ ਪਿਆ ਸੱਜਣੋ 5-4 ਦਿਨ, ਕਿਉਂਕਿ ਠੰਡ ਦਾ ਟਾਈਮ ਆ, ਪਸ਼ੂ ਠੰਡ ਚ 5-4 ਦਿਨ ਉੱਤੇ ਵੀ ਬਾਈ ਠੰਡ ਚ ਲੈ ਜਾਂਦਾ ਹਨਾ, ਗਰਮੀ ਚ ਤਾਂ ਪਹਿਲਾਂ ਵੀ ਸੂ ਪਾਉਂਦਾ।
ਹਾਂ ਜੀ ਹਾਂ, ਗਰਮੀ।
ਆ ਵੀ ਠੰਡ ਦੇ ਵਿੱਚ 2-4 ਦਿਨ ਉੱਤੇ ਲੈ ਜਾਂਦਾ। ਤੇ ਬਾਕੀ ਇੱਥੇ ਤੋਂ ਪਿੱਠ ਪੁੜੇ ਦੀ ਬਣਾਵਟ ਤੇ ਇੱਥੇ ਤੋਂ ਨਾੜਾਂ ਨੂੜਾਂ ਦੇਖ ਸਕਦੇ ਹੋ ਸੱਜਣੋ। ਉਹੀ ਗੱਲ ਆ ਵੀ ਝੋਟੀ ਚੰਗੀ ਕੁਆਲਿਟੀ ਵਾਲੀ ਆ। ਅੱਗੇ ਤੋਂ ਵੀ ਤੁਹਾਨੂੰ ਲੇਵਾ ਲੂਵਾ ਦਿਖਾ ਦੇਣਾ। ਥਣ ਤੁਹਾਨੂੰ ਝੋਟੀ ਦੇ ਦੱਸਦੇ ਨੇ, ਹਲੇ ਵੀ ਭਰੇ ਨਹੀਂ ਥਣ, ਦਿਨ ਕੱਢ ਜਾਣੇ ਨੇ ਕਈ ਇਹਨੇ। ਇਹਦਾ ਰੇਟ ਬਾਈ, ਰੇਟ ਕੀ ਕਰਦੇ ਇਹਦਾ?
ਠੰਡੀ ਸੀਲੀ ਬਾਈ ਦੇ ਲੈ, ਜਿਵੇਂ ਮਰਜ਼ੀ ਗਾਈਆਂ ਵਾਂਗੂ ਹੱਥ ਫੇਰੀ ਚੱਲ।
ਅੱਛਾ ਲੈ ਸੱਜਣੋ, ਇਹਦਾ ਗਾਂ ਵਾਲਾ ਕੰਮ ਹੀ ਆ, ਉਹ ਠੰਡੀ ਸੀਲ ਵਾਲੀ ਆ, ਨਹੀਂ ਜਾਨਵਰ ਹੱਥ ਬਾਈ ਐ ਲਾਉਣ ਨਹੀਂ ਦਿੰਦਾ ਹਨਾ ਲੇਵੇ ਦੇ।
ਲੈ। ਫਿਰ ਠੰਡੇ।
ਲੈ ਝੋਟੀ ਤੇਰੀ ਸੱਜਣਾ ਤੋਰ ਕੇ ਦਿਖਾਤੀ। ਲੈ ਬਾਈ ਰੇਟ ਦੱਸ ਦੇ ਹੁਣ ਆਪਾਂ ਰੇਟ ਕੀ ਕਰਦੇ ਆ।
ਰੇਟ ਵੀਰੇ ਦੇਣ ਲੈਣ ਦਾ ਹੀ ਆ 31।
ਉਹ ਇੱਕ ਤੀਹ ਚੋਂ ਕਰਦੀ ਮਾਨਤਾਨ,
ਚਲੋ ਉਹਦਾ ਕੋਈ ਮੌਕੇ ਤੇ ਬਾਈ ਕਰ ਦਾਂਗੇ, ਕੋਈ ਗੱਲ ਨਹੀਂ ਤੇ
ਉਹ ਆਪਣੇ ਫੋਨ ਤੇ ਹੀ ਕਰਦੇ ਕਿੰਨਾ ਕਰਨਾ, ਜਮੀ ਫਿਕਸ ਰੇਟ ਹੀ ਕਰਦੇ ਆਪਣੇ ਚੈਨਲ ਤੇ ਵੀ, ਉਹਦੇ ਚੋਂ ਛੋਟ ਛੱਪਾ ਹੀ ਕਰਾਂਗੇ ਆਪਾਂ।
ਬਸ ਸਵਾ ਦੀ ਦੇ ਦਾਂਗੇ ਜੀ। ਹਾਂ ਹਾਂ।
1.25 ਲੱਖ। ਲੈ ਸੱਜਣੋ 1.25 ਲੱਖ ਚ ਵੀ ਬਾਈ ਕਹਿੰਦਾ ਯਾਰ ਛੋਟ ਛੱਪਾ ਕਰਾ ਦਾਂਗੇ, ਇਹੀ ਜੀ ਗੱਲ ਨਹੀਂ, ਕਰ ਦੂਗਾ ਬਾਈ 1.25 ਲੱਖ ਚ ਛੋਟ ਛੱਪਾ। ਤੇ ਬਾਕੀ ਝੋਟੀ ਚੰਗੀ ਆ ਬਾਈ, ਦੁੱਧ ਆ ਇਸ ਵਾਰੀ ਇਹਨੇ 17-18 ਬਾਈ ਦੇ ਦੱਸਣ ਮੁਤਾਬਕ ਪਾ ਦੇਣਾ ਵੀ ਜੈਨੂਅਨ ਦੁੱਧ ਨਾਲ 16 ਕਿਲੋ ਬਾਈ ਕਹਿੰਦਾ ਪਾਇਆ ਝੋਟੀ ਨੇ ਦੂਜੇ ਸੂਏ ਤੇ। ਇੱਥੇ ਤੋਂ ਇੱਕ ਵਾਰ ਨਾ ਤੁਹਾਨੂੰ ਥਣ ਥਣੌਟ ਦਿਖਾ ਦੇਣਾ, ਥਣ ਥੋਣਾ ਝੋਟੀ ਨੂੰ ਉਹੀ ਗੱਲ ਆ ਵੀ ਮੁੱਠੀ ਦੀ ਚਵਾਈ ਵਾਲਾ ਥਣ ਲੱਗਿਆ ਤੇ ਹੈਗੀ ਵੀ ਚੰਗੀ ਆ ਤੇ ਹੈਗੀ ਵੀ ਸੱਜਣੋ ਘਰੇਲੂ ਕਿਸਾਨ ਦੀ ਝੋਟੀ ਐ। ਤੇ ਮਜਬੂਰੀ ਬਾਈ ਨੇ ਦੱਸਤੀ, ਕਹਿੰਦਾ ਵੀ ਬਾਹਰ ਜਾਣ ਕਰਕੇ ਆਪਾਂ ਨੂੰ ਜਾਨਵਰ ਸੇਲ ਕਰਨੇ ਪੈ ਰਹੇ ਨੇ। ਤੇ ਇੱਧਰ ਜਾਨਵਰ ਖੜੇ ਨੇ, ਜਿਵੇਂ ਜਿਵੇਂ ਬਾਈ ਕਹਿੰਦਾ ਮਹੀਨੇ ਦੋ ਮਹੀਨਿਆਂ ਦੇ ਵਿੱਚ ਹੈ ਨਾ ਤਿਆਰ ਹੋਣਗੇ, ਉਸ ਹਿਸਾਬ ਨਾਲ ਬਾਈ ਕਹਿੰਦਾ ਆਪਾਂ ਸੇਲ ਕਰੀ ਜਾਵਾਂਗੇ। ਤੇ ਅੱਜ ਦੀ ਵੀਡੀਓ ਆਪਾਂ ਸੱਜਣੋ ਤੁਹਾਨੂੰ ਬਣਾ ਕੇ ਝੋਟੀ ਦਿਖਾਈ ਆ ਪਿੰਡ ਮਾਨਕੀ, ਜ਼ਿਲ੍ਹਾ ਮਰੇਲਕੋਟਲਾ, ਨੇੜੇ ਇਹਦੇ ਬਾਈ ਸੰਧੌੜ ਰਹਿ ਗਿਆ ਹਨਾ, ਸੰਦੌੜ ਆ ਗਿਆ, ਅੱਛਾ ਭਰਾਲ ਪਿੰਡ ਆ ਗਿਆ, ਹੋਰ ਕਿਹੜੇ ਕਿਹੜੇ ਪਿੰਡ ਆ ਗਏ ਬਾਈ?
ਸੰਦੌੜ, ਹਾਂ ਸੰਦੌੜ ਆ ਜੀ। ਖੁਰਦ ਆ ਗਿਆ ਜੀ। ਕਸਬਾ ਪੰਜ ਗਰਾਈਆਂ ਆ ਗਿਆ ਜੀ ਲਵੇ।
ਅੱਛਾ ਪੰਜ ਗਰਾਈਆਂ, ਸੰਧੌੜ, ਇਹ ਮਸ਼ਹੂਰ, ਇਹ ਮਸ਼ਹੂਰ ਕਸਬੇ ਨੇ ਸੱਜਣੋ ਜਿਹੜੇ ਇਹਦੇ ਨੇੜੇ ਤੇੜੇ ਰਹਿ ਗਏ।
ਖੁਰਦ ਖੁਰਦਮਾ।
ਤੇ ਨੰਬਰ ਬੋਲ ਦਿਓ ਬਾਈ ਆਪਣਾ।
95018 ਵੀਰੇ 17362।
ਹਾਂਜੀ ਇੱਕ ਵਾਰੀ ਫਿਰ ਬੋਲੋ।
95018 17362।
ਹਾਂਜੀ ਲੈ ਨੰਬਰ ਸੱਜਣੋ ਬਾਈ ਦਾ ਸਕਰੀਨ ਤੇ ਲਾ ਦੂੰਗਾ, ਜਿਹਨੂੰ ਵੀ ਇਹ ਝੋਟੀ ਪਸੰਦ ਆਊਗੀ। ਤੇ ਬਾਕੀ ਇੱਕ ਗੱਲ ਰਹਿ ਗਈ ਬਾਈ, ਇਹਦੇ ਥਣਾ ਥੁਣਾ ਦੀ ਓਟ ਕਿਵੇਂ ਆ?
ਥਣ ਤਾਂ ਚਵਾਈ ਪੂਰੀ ਵਧੀਆ ਵੀਰੇ, ਐ ਨਹੀਂ ਹੈਗਾ ਪੂਰਾ ਗਾਰੰਟੀ ਆ।
ਅੱਛਾ ਵੀ ਥਣਾ ਥੁਣਾ ਦੀ, ਹਾਂ ਵੀ ਥਣਾ ਥੁਣਾ ਦੀ ਆਪਾਂ ਗਾਰੰਟੀ ਦੇ ਦਾਂਗੇ ਜੇ ਕੋਈ ਹੋਣੀ ਕੱਚੀ ਝੋਟੀ।
ਹਾਂ, ਗਾਰੰਟੀ ਦੀ ਆ ਤਸੱਲੀ ਦੀ। ਹਾਂ ਹਾਂ, ਗਾਰੰਟੀ ਹਾਂ ਪੂਰੀ ਫੁੱਲ।
ਅੱਛਾ ਥਣਾ ਦੀ ਹੋ ਗਈ, ਜਿਵੇਂ ਭਾਰ ਬੋਝ ਦੀ ਗਾਰੰਟੀ ਹੁੰਦੀ ਆ।
ਹਾਂ, ਕੋਈ ਵੀ ਆਪਣੀ ਮੈਂ। ਹਾਂ, ਉਹ ਵੀ ਗਾਰੰਟੀ ਆਪਣੀ।
ਲੈ ਸੱਜਣੋ ਭਾਰ ਬੋਝ ਦੀ ਤੇ ਥਣ ਥਣੌਟ ਦੀ ਬਾਈ ਕਹਿੰਦਾ ਆਪਾਂ ਇਹਦੀ ਗਾਰੰਟੀ ਦੇ ਦਾਂਗੇ। ਤੇ ਬਾਕੀ ਜਿਹੜੇ ਵੀ ਸੱਜਣ ਨੂੰ ਇਹ ਝੋਟੀ ਸੱਜਣੋਂ ਪਸੰਦ ਆਊਗੀ, ਬਾਈ ਨਾਲ ਗੱਲਬਾਤ ਕਰਕੇ ਨੇੜੇ ਆ ਕੇ ਤਸੱਲੀ ਕਰਕੇ ਬਾਈ ਤੋਂ ਖਰੀਦ ਸਕਦੇ ਹੋ। ਧੰਨਵਾਦ ਜੀ।